ਆਈਆਂ ਨੀ
ਕਰ ਬਾਬਲ ਦੇ
ਧੀਆਂ ਮੇਲਣਾ।
ਸੱਸ ਕੁੱਟਣੀ ਕੁੱਟਣੀ ਸੰਦੂਕ।
ਕੁੱਟਣੀ ਸੰਦੂਕ ਨੀ ਮੈਂ ਸੱਸ
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਤੇ ਵਲੌਗ ਦਾ ਥੋੜਾ ਜਿਹਾ ਮੈਂ ਸ਼ੁਰੂ ਨਹੀਂ ਕੀਤਾ ਸੀ ਤੇ ਵਲੌਗ ਦਾ ਸ਼ੁਰੂ ਹੁਣ ਅੱਜ ਤਾਂ ਅਮਨ ਨੂੰ, ਅਮਨ ਦੇ ਹਸਬੰਡ ਯਾਨੀ ਕਿ ਸਾਡੇ ਭਾਜੀ ਨੂੰ ਸ਼ਗਨ ਲਾਉਣ ਚੱਲੇ ਆ ਜੀ। ਤੇ ਅੱਜ ਦਾ ਵਲੌਗ ਡੈਕੋਰੇਸ਼ਨ ਆ ਜਿਹੜਾ ਸੀ ਗ੍ਰੀਨ ਦਾ ਕਨਸੈਪਟ ਆ, ਇਹ ਨਵਾਂ ਜਮਾਂ ਆਪਣੇ ਫਰੈਸ਼ ਲੱਗਾ ਹੋਇਆ ਸਾਰਾ। ਤੇ ਮੈਂ ਇਹਨਾਂ ਦਾ ਨੰਬਰ ਸ਼ੇਅਰ ਕੀਤਾ ਪਿਛਲੇ ਵਲੌਗਾਂ 'ਚ ਜਾ ਕੇ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੇ ਬਾਕੀ ਮੈਂ ਗੱਲ ਚ ਦੱਸਣਾ ਚਾਹੁੰਦਾ, ਅੱਜ ਗਾਉਣ ਸੀਗੇ ਜਿਹੜਾ ਅੱਜ ਵਲੌਗ ਤੁਸੀਂ ਵੇਖੋਗੇ, ਸੋ ਜਰੂਰ ਇੰਜੋਏ ਕਰਿਓ ਤੇ ਜਰੂਰ ਦੱਸਿਓ ਕਿੱਦਾਂ ਦਾ ਲੱਗਾ। ਤੇ ਲਵ you ਅੰਨੇਵਾ ਜੀ।
ਨਾਨਕਾ ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ।
ਚਲੋ ਨੈਕਸਟ, ਅਗਲੀ ਕੌਣ?
ਆਉਣੇ ਨੀ ਇਹ ਦਿਨ ਸਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸਗਨਾਂ ਦੇ।
ਚਲੋ ਨੈਕਸਟ। ਨਹੀਂ ਪਾਓ ਕੁੜੀਓ। ਪ੍ਰਭ, ਪ੍ਰਭ, ਆਓ ਬੋਲੀਆਂ ਪਾ ਲਓ, ਬੋਲੀਆਂ।
ਉਹ ਬੜਾ ਉਹ ਬੜਾ ਕੁਛ ਕਰਦਾ ਨਹੀਂ।
ਧੀਆਂ ਮੇਲਣਾ ਪ੍ਰਭ, ਹਰਲੀਨ ਆ ਜਾਓ ਬੇਟਾ।
ਅੱਜ ਕਰ ਬਾਬਲ ਦੇ ਲਾਗੀ ਦੇਣ ਵਧਾਈਆਂ ਨੀ, ਅੱਜ ਕਰ ਬਾਬਲ ਦੇ ਲਾਗੀ ਦੇਣ। ਨੱਚੋ ਨੀ।
ਹੋਰ ਹੋਰ।
ਚਲੋ ਨੱਚੋ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਉਹਦੇ ਕਰਨ ਦੇ ਲੋਹੜੀ ਤੇ ਕਿੰਨੀਆਂ ਬੋਲੀਆਂ ਪਾਈਆਂ।
ਪਾਉਂਦੀਆਂ ਨੀ, ਪਾਓ ਪੁੱਤ, ਮੈਂ
ਪਾਓ ਪਾਓ। ਜਿਹੜਾ ਇਹ ਤੇ ਉਹ ਜਿਹੜਾ ਹੁੰਦੀਆਂ ਉਹਦੀਆਂ ਜੀ ਭੋਲੂ ਦੀਆਂ।
ਖੱਟ ਕੇ ਲਿਆਂਦੇ ਛੋਲੇ ਨੀ, ਖੱਟ ਕੇ ਲਿਆਂਦੇ ਛੋਲੇ ਨੀ, ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕ।
ਇਹ ਤਾਂ ਆਦੀ ਮਾਸੀ ਤੋਂ ਗਈਆਂ, ਇਹ ਤਾਂ ਆਦੀ ਮਾਸੀ ਵਾਲੀਆਂ ਬੋਲੀਆਂ ਗਾਈ ਜਾਂਦੀਆਂ।
ਹਾਂ, ਮਾਸੀ ਦੇ ਹਿੱਸੇ ਦੀਆਂ।
ਵਾਲਿਆ ਜੱਟ ਹੌਲੀ ਹੌਲੀ ਤੋਰ, ਗਾਡਰ ਗੱਡੀ ਦੇ ਵਾਲਿਆ ਜੱਟ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦਾ ਹੌਲ, ਮੇਰਾ ਮਾਹੀ।
ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਚਾਚੀ, ਤੁਸੀਂ ਕਿਹੜੀ ਪਾਉਣ ਲੱਗੇ? ਪਾਓ।
ਮੈਨੂੰ ਤਾਂ ਵਿੱਚ ਛੰਨਾ ਭਰਿਆ ਕਾ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ।
ਚੱਲ ਆ ਜਾ।
ਚਲੋ ਅੱਗੇ ਨੈਕਸਟ ਬੋਲੀ।
ਪਾਓ ਚਾਚੀ।
ਹੂੰ, ਚਲੋ।
ਪਾਉਣ ਲੱਗੀ।
ਪਾਓ ਪਾਓ, ਮੈਨੂੰ ਪਾਉਣੀ ਨਹੀਂ, ਮੈਂ ਨੱਚ ਲੂੰਗੀ। ਹਾਂ ਹਾਂ।
ਹਰਮਨ ਪਾਉਂਦੀ ਨਵ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ ਸਹੁਰੇ। ਚਲ ਹੁਣ ਪਾ ਚਾਚੀ, ਹੁਣ ਪਾ।
ਮਨੇ ਆਪਤ ਪਾਉਂਦੀ ਨਵੇਂ ਨਵੇਂ ਕੱਪੜੇ, ਨਿੱਕਾ ਕੱਚੇ ਤੋਂ ਵੀ
ਤੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ।
ਚਾਚੀ ਤੇਰੀ ਵਾਰੀ, ਚਾਚੀ ਤੇਰੀ ਵਾਰੀ, ਤੇਰੀ ਵਾਰੀ। ਚੱਲ ਚੱਲ ਚੱਲ।
ਅੱਜ ਉਹਦਾ ਗਲਾ ਬੈਠਾ, ਬੋਲ ਨਹੀਂ ਸਕਦਾ। ਨਹੀਂ, ਨਿੱਕੇ ਦਾ, ਨਿੱਕੇ ਦਾ ਬੈਠਾ।
ਚੱਲ ਚਾਚੀ, ਚਾਚੀ ਤੈਨੂੰ ਵਾਧੂ ਆਉਂਦੀਆਂ ਬੋਲੀਆਂ। ਨਹੀਂ,
ਗੁਰਕੀ ਦਾ ਵੀ ਇਹੀ ਹਾਲ ਤੇ ਇਹਦਾ ਵੀ ਇਹੀ ਹਾਲ।
ਥੋੜੀਆਂ ਹੇਕਾਂ ਲਾਈਆਂ ਰਾਤ।
ਚੱਲ ਦਾਦੀ ਪਰ ਤੇਰੀ ਵਾਰੀ। ਦਾਦੀ ਤੂੰ ਦਾਦੀ ਵਾਲੀ ਸੰਗੀ ਜਾਂਦੀ।
ਫੁੱਲਾਂ ਦਾ ਸ਼ੌਂਕੀ, ਫੁੱਲਾਂ ਦੀ ਸੇਜ ਵਿਛਾਉਂਦਾ
ਨੀ, ਸੁੱਤੀ ਪਈ ਦੇ
ਪੱਕੀ ਦੀ ਚੱਲ ਮਾਂ
ਸੁੱਤੀ ਪਈ ਨੂੰ ਦੁੱਧ ਪਿਆਉਂਦਾ ਲਾਉਂਦਾ ਨੀ, ਸੁੱਤੀ ਪਈ ਦੇ ਫੁੱਲਾਂ ਨੂੰ ਦੁੱਧ ਲਾਉਂਦਾ ਨੀ, ਸੁੱਤੀ ਪਈ ਦੇ ਫੁੱਲਾਂ ਨੂੰ ਦੁੱਧ ਲਾਉਂਦਾ ਨੀ। ਡਿੱਗ ਪੈਣਾ ਸੀ ਹੁਣੇ।
ਚਲੋ ਮੈਂ ਬੋਲੀ ਬੋਲਣਾ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ।
ਬੱਸੇ ਬੱਸੇ ਬਈ, ਬੱਸੇ ਬੱਸੇ ਬਈ।
ਚੱਲ ਚੱਲ ਚੱਲ, ਅੱਜ ਨੀ।
ਚਲੋ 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 ਚਲੋ, ਨੈਕਸਟ ਨੈਕਸਟ ਨੈਕਸਟ। ਅੱਗੇ ਕੌਣ, ਅੱਗੇ ਕੌਣ ਬੋਲੀ ਵਾਲਾ?
ਤਾਈ ਜੀ ਪਾ ਦੋ। ਚੱਲ ਮਨਦੀਪ ਪਾ।
ਮੈਂ ਪਾਵਾਂ?
ਆ ਜੀ ਫਿਰ ਵਿੱਚ ਨਾਲ ਵੀ।
ਚਲੋ ਚਲੋ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ, ਹਾਏ ਵੇ ਮੇਰੇ ਹਾਣੀਆਂ ਦਹੀਂ ਮੈਂ ਜਮਾਨੀਆਂ।
ਜਾ ਨੱਚ ਨਾ।
ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਰਿੜਕਾਂਗੇ।
ਕਰਦੀ ਪਾ ਹੁਣ।
ਹਾਏ, ਮੈਂ ਤਾਂ ਹੁਣੇ ਨਹਾ ਕੇ ਬਾਹਰ ਆਈ ਤੇ ਮੈਂ ਦੇ ਤਾਂ ਗੇੜਾ ਹੁਣੇ ਮੈਂ।
ਨਹੀਂ, ਗਰਮ ਹੋ ਜਾਣਾ, ਗਰਮ ਹੋ ਕੇ ਚੱਲ ਜਾ, ਗਰਮ ਹੋ ਜਾਣਾ। ਨਹੀਂ, ਤੇਰੀ ਠੰਡ ਆ।
ਆਓ ਚਲੋ
ਦੋਈ ਵੀਰਾ ਕਿਤੇ ਰੁੱਸ ਨਾ ਜਾਵੀਂ, ਭੈਣਾਂ ਵਰਗਾ ਸਾਕ ਕੋਈ, ਵੀਰਾ ਕਿਤੇ ਰੁੱਸ ਨਾ ਜਾਵੀਂ, ਭੈਣਾਂ ਵਰਗਾ ਸਾਕ ਨਾ ਕੋਈ।
ਅੱਛਾ। ਸਾਕ ਨਾ ਕੋਈ,
ਵੀਰਾ ਕਿਤੇ ਰੁੱਸ ਨਾ ਜਾਵੀਂ, ਭੈਣਾਂ ਵਰਗਾ ਸਾਕ ਨਾ ਕੋਈ। ਵੀਰਾ ਆੜੂ ਵੀਰਾ ਸਾਨੂੰ ਲੈਣ ਆ ਗਿਆ, ਬੱਗੀ ਘੋੜੀ ਤੇ ਵਧਾਈ।
ਮਾਵਾਂ ਧੀਆਂ ਨੱਚੀਏ, ਗਿੱਧਾ ਹੋਰ ਨੱਚੀਏ, ਮਾਵਾਂ ਧੀਆਂ ਨੱਚੀਏ, ਗਿੱਧਾ ਹੋਰ ਨੱਚੀਏ, ਮਾਵਾਂ ਧੀਆਂ ਨੱਚੀਏ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੀ ਰੂੰ, ਥੋੜੀ ਮੈਂ ਵਿਗੜੀ ਬਹੁਤਾ ਵਿਗੜ ਗਿਆ ਤੂੰ, ਥੋੜੀ ਮੈਂ ਵਿਗੜੀ ਬਹੁਤਾ ਵਿਗੜ ਗਿਆ ਤੂੰ, ਥੋੜੀ ਮੈਂ ਵਿਗੜੀ ਬਹੁਤਾ ਵਿਗੜ ਗਿਆ ਤੂੰ।
ਚਲੋ।
ਹਾਂ।
ਵੀਰਾਂ ਬਾਝ ਨਾ ਗਲੀਆਂ ਸੌਂਦੀਆਂ, ਕਾਵਾਂ ਬਾਝ ਬਨੇਰੇ, ਕਰਦੀ ਬੇਨਤੀਆਂ ਆ ਵੀ ਕਰ ਮੇਰੇ
ਚਲੋ, ਜੁਆਇਨ ਕਰੋ ਚਾਚੀ, ਜੁਆਇਨ ਕਰੋ।
ਆ ਵੀ ਨਾ ਕਰ ਮੇਰੇ ਘਰ ਦੀ ਬੇਨਤੀਆਂ, ਆ ਵੀ ਨਾ ਕਰ ਮੇਰੇ ਘਰ ਦੀ ਬੇਨਤੀਆਂ, ਆ ਵੀ ਨਾ ਕਰ ਮੇਰੇ ਘਰ ਦੀ ਬੇਨਤੀਆਂ।
ਚਲੋ।
ਪਾ ਦੇ ਭਰਾ, ਤੁਹਾਨੂੰ ਇੰਨੀ ਤਾਂ ਆਉਂਦੀ ਆ। ਆ ਨਹੀਂ ਹੁੰਦੀ ਕਿਸੇ ਨੂੰ, ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ। ਹਾਂ, ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ।
ਚਲੋ ਚਲੋ, ਹੋਰ ਨੈਕਸਟ।
ਇਹਨਾਂ ਨੂੰ ਤਾਂ ਇੰਨੀਆਂ ਆਉਂਦੀਆਂ ਕਿਤੇ ਰਹਿ ਰੱਬ ਦਾ।
ਉਦੋਂ ਗਾਉਣਾ ਦਾ ਤਾਂ ਕੱਢਿਆ ਨਹੀਂ ਤੂੰ ਕੋਈ।
ਕਿੱਥੇ ਗਾਉਣ ਕੱਢਦੀਆਂ ਤੁਸੀਂ?
ਤੇ ਅੰਦਰ ਕੱਢਦੀਆਂ ਸੀ ਅਸੀਂ।
ਮੈਂ ਵੇਖੇ ਨਹੀਂ।
ਉਦੋਂ ਗਾਉਣਾ ਦਾ ਤਾਂ ਕੱਢਦਾ।
ਦੀ ਪੂੜੀ, ਇੱਕ ਖੰਡ ਦੀ ਪੂੜੀ,
ਆਜਾ ਆਪਾਂ ਤਿੰਨੇ ਨੱਚੀਏ, ਮਾਸੀ ਮਾਸੀ ਦੀ ਕੁੜੀ। ਆਜਾ ਆਪਾਂ ਤਿੰਨੇ ਨੱਚੀਏ, ਮਾਸੀ ਮਾਸੀ ਦੀ ਕੁੜੀ।
ਆਪਾਂ ਤਿੰਨੇ ਨੱਚੀਏ, ਮਾਸੀ।
ਮਾਸੀ ਦੀ ਕੁੜੀ।
ਨਹਾ ਧੋ ਕੇ ਮੁੰਡੇ ਕੁੰਡਾਂ ਤੇ ਬਹਿੰਦੇ, ਨਹਾ ਧੋ ਕੇ ਮੁੰਡੇ ਕੁੰਡਾਂ ਤੇ ਬਹਿੰਦੇ, ਅੱਡੀਆਂ ਦੀ ਮੈਲ ਨਾ ਲਾਉਂਦੇ ਨੀ, ਮੁੰਡੇ
ਰੰਨਾਂ ਪਸੰਦ ਨਾ ਲਿਆਉਂਦੇ ਨੀ, ਆਉਂਦੇ ਨੀ। ਇਹ ਟਿਕੇ ਵਾਲੀ ਕਿੱਧਰ ਗਈ?
ਐ ਆ ਬੋਲੀਆਂ, ਐ ਆ।
ਚਲੋ।
ਦੰਦ ਦੀਏ ਪੀੜੇ, ਜੜ ਦੀਏ ਪੀੜੇ, ਦੰਦ ਦੀਏ ਪੀੜੇ, ਜੜ ਦੀਏ ਪੀੜੇ, ਆਸ਼ਕ ਨੀ ਮੇਰੀ ਕੁੜਤੀ ਦੇ ਵੀਰੇ, ਆਸ਼ਕ ਨੀ ਮੇਰੀ ਕੁੜਤੀ ਦੇ ਵੀਰੇ, ਆਸ਼ਕ ਨੀ ਮੇਰੀ ਕੁੜਤੀ ਦੇ ਵੀਰੇ, ਆਸ਼ਕ
ਚਲੋ ਚਲੋ ਚਲੋ, ਨੈਕਸਟ ਨੈਕਸਟ। ਚੱਲ ਚਾਚੀ।
ਨੀ ਮੇਰੀ ਕੁੜੀ।
ਕਹੋ ਚਾਚੀ, ਚਾਚੀ ਨੇ ਹੁਣ ਗੇਰ ਪਾਇਆ ਮਾੜਾ ਜਿਹਾ, ਪਹਿਲਾਂ ਸੰਗਦੀ ਰਹੀ ਆ, ਹੁਣ ਗੇਰ ਪਾਇਆ। ਆਹੋ, ਚਲੋ।
ਨਹੀਂ ਕੰਮ ਕਰਦੇ, ਮੁੜ ਕੇ ਫਿਰ ਦਿਖਾਵੇ ਬਹਿ ਜਾਣਾ ਹਿਲਾ ਕੇ।
ਚੱਲ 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 ਚੱਲ, ਹੁਣ ਨਹੀਂ ਉੱਠ।
ਹਾਂ।
ਮੱਥਾ ਟੇਕਦਾ ਲੁਧਿਆਣੇ ਜੱਟੀ ਨੱਚੇ, ਖੜ ਖੜ ਵੇਖਦਾ ਲੁਧਿਆਣੇ ਜੱਟੀ ਨੱਚੇ, ਖੜ ਖੜ ਵੇਖਦਾ ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਚਲੋ।
ਸੰਧੂਆਂ ਨੇ ਕੀ ਨੱਚਣਾ ਜਿੰਨਾ ਛੰਨੇ ਖਾਦੇ ਸਾਗ ਦੇ, ਨੱਚਣਗੇ ਧਾਲੀਵਾਲ ਜਿੰਨਾ ਮੇਵੇ ਖਾਦੇ ਬਾਗ
ਬਾਗ ਦੇ, ਨੱਚਣਗੇ ਧਾਲੀਵਾਲ ਜਿੰਨਾ ਮੇਵੇ ਖਾਦੇ ਬਾਗ ਦੇ, ਨੱਚਣਗੇ ਜਿੰਨਾ
ਬਾਬਾ ਸ਼ੁਕਰ ਕਿੰਨਾ ਨੱਚਦੀ ਰਹੀ।
ਆ।
ਮੇਵੇ ਖਾਦੇ ਬਾਗ ਦੇ।
ਕਰਨ ਦੇ ਵਿਆਹ ਤੇ ਇੰਨਾ ਵੀ ਨਹੀਂ ਸੀ ਨੱਚਿਆ ਗਿਆ ਇੱਥੋਂ।
ਇਹ ਨੀ ਨੱਚਦੇ ਗੇ।
ਹਾਂ, ਇਹ ਨਹੀਂ ਨੱਚਦੇ।
ਪੀਤਾ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ,
ਨੱਚਣਾ ਦੁੱਧ ਬੱਕਰੀ ਦਾ ਮੈਂ ਤੇ ਆਈ ਕਰੂੰ। ਬੱਕਰੀ ਦਾ ਪੀਤਾ ਇਹਨੇ ਕੀ ਨੱਚਣਾ,
ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ
ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ,
ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ।
ਸ਼ਗਨ ਕਰ ਲਿਆ ਬਲਕਰਨ ਦੇ ਵਿਆਹ ਤੇ ਇੰਨਾ ਵੀ ਨਹੀਂ ਸੀ। ਬੜਾ ਨੱਚਦੀ ਰਹੀ ਮੰਮੀ ਵੇਲਾ, ਹੁਣ ਜਮਾਂ ਹੀ ਨਹੀਂ ਵੇਲਾ।
ਹਾਂ, ਤੇ ਬਿਮਾਰ ਹੀ ਹੋ ਗਈ, ਬਿਮਾਰ ਹੋ ਗਈ ਨਾ ਵਿਚਾਰੀ। ਚੱਲ ਕੋਈ ਨੀ।
ਚੱਲ ਕੋਈ ਚੱਲ ਇੰਨਾ ਵੀ ਸ਼ਗਨ ਕਰ ਲਿਆ ਅੱਜ ਬਹੁਤ ਆ।
ਗਿਆ ਸੀਗਾ।
ਵਗਦੀ ਰਾਵੀ ਨੇ ਵਿੱਚ ਕਾਨਾ ਰੁੜਿਆ ਜਾਂਦਾ ਏ, ਵਗਦੀ ਰਾਵੀ ਨੇ ਵਿੱਚ ਕਾਨਾ ਰੁੜਿਆ ਜਾਂਦਾ ਏ, ਅੱਗੇ ਗੁਰੂ ਨਾਨਕ ਪਿੱਛੇ ਮਰਦਾਨਾ ਤੁਰਿਆ ਆਉਂਦਾ ਏ, ਅੱਗੇ ਗੁਰੂ ਨਾਨਕ ਪਿੱਛੇ ਮਰਦਾਨਾ ਤੁਰਿਆ ਜਾਂਦਾ ਏ, ਅੱਗੇ ਗੁਰੂ ਨਾਨਕ ਪਿੱਛੇ ਮਰਦਾਨਾ ਤੁਰਿਆ ਜਾਂਦਾ ਏ।
ਮੈਂ ਤਾਂ ਅੱਜ ਨੱਚਣਾ, ਮੈਂ ਤਾਂ ਆਪ ਨਹੀਂ ਨੱਚਦੀ। ਨਦੀ ਦੇ ਵਿੱਚ ਸੁੱਟੀਆਂ ਨੇ ਫਾੜੀਆਂ, ਖਾ ਲੋ ਸਹੀ ਹੋਣੀ ਜਿੰਨਾ ਰਹਿ ਇੱਕ ਵਾਰੀਆਂ, ਖਾ ਲੋ ਸਹੀ ਹੋਣੀ ਜਿੰਨਾ ਰਹਿਣਾ ਇੱਕ ਵਾਰੀਆਂ, ਖਾ ਲੋ ਸਹੀ ਹੋਣੀ ਜਿੰਨਾ ਰਹਿਣਾ ਇੱਕ ਵਾਰੀਆਂ।
ਹਰਮਨ, ਕਿੰਨਾ ਕੁ ਟਾਈਮ ਲੱਗਦਾ ਤੈਨੂੰ?
ਬਾਬਲਾ ਕੋਈ ਆਖੇ ਨਾ ਗਰੀਬ ਤੇਰੇ ਮਾਂ
ਡੰਡੀ ਚੁੰਗੀ ਪਾ ਦੇ ਬਾਬਲਾ, ਕੋਈ ਆਖੇ ਨਾ ਗਰੀਬ ਤੇਰੇ ਮਾਪੇ। ਡੰਡੀ ਚੁੰਗੀ ਪਾ ਦੇ ਬਾਬਲਾ, ਕੋਈ ਆਖੇ ਨਾ ਗਰੀਬ ਤੇਰੇ ਮਾਪੇ। ਡੰਡੀ ਚੁੰਗੀ ਪਾ ਦੇ ਬਾਬਲਾ।
ਵਗਦੀ ਨਦੀ ਦੇ ਵਿੱਚ ਸੁੱਟੀਆਂ ਨੇ ਹਾਂ ਵਿਆਹੀਆਂ ਫਾਏ ਪਾਈਆਂ ਮੌਜਾਂ ਲੁੱਟਣ ਕਵਾਰੀਆਂ। ਵਿਆਹੀਆਂ ਫਾਏ ਪਾਈਆਂ ਮੌਜਾਂ ਲੁੱਟਣ ਕਵਾਰੀਆਂ। ਵਿਆਹੀਆਂ ਫਾਏ ਪਾਈਆਂ ਮੌਜਾਂ ਲੁੱਟਣ ਕਵਾਰੀਆਂ।
Next next.
ਤੂੰ ਤੇ ਨੈਕਸਟ ਨੈਕਸਟ ਤੇ ਆਪ ਨੈਕਸਟ ਕਰ ਲਾ ਅੱਜ। ਤੇਰੀ ਨੈਕਸਟ ਕਿੱਧਰ ਗਈ ਅੱਜ?
ਉਹਨੂੰ ਪੁੱਛਿਆ ਕਿੰਨਾ ਟਾਈਮ ਲੱਗਦਾ।
ਇਹ ਰੋ ਪਿਆ ਤਾਂ ਕਹਿਣਗੇ ਦੀਵਾਨਾ ਹੋ ਗਿਆ। ਜੇ ਰੋ ਪਿਆ ਤਾਂ ਕਹਿਣਗੇ ਦੀਵਾਨਾ ਹੋ ਗਿਆ, ਨਾ ਬੋਲਿਆ ਤਾਂ ਕਹਿਣਗੇ ਬੇਗਾਨਾ ਹੋ ਗਿਆ। ਨਾ ਹੋ ਬੋਲਿਆ ਤਾਂ ਕਹਿਣਗੇ ਬੇਗਾਨਾ ਹੋ ਗਿਆ। ਲੋਕਾਂ ਦੀ ਇਸ ਜ਼ੁਬਾਨ ਨੂੰ, ਲੋਕਾਂ ਦੀ ਇਸ ਜ਼ੁਬਾਨ ਨੂੰ ਕਿੱਦਾਂ ਫੜਾਂਗਾ ਮੈਂ? ਤੇਰੇ ਬਗੈਰ ਜ਼ਿੰਦਗੀ ਕੀ ਕਰਾਂਗਾ ਮੈਂ? ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ? ਤੇਰੇ ਬਗੈਰ ਜ਼ਿੰਦਗੀ ਕੀ ਕਰਾਂਗਾ ਮੈਂ?
ਓਏ, हमारे भी गले को किस किस है। हाँ, मैंने टीका लगवा लिया, आपने लगवाया? गले में किच किच बाबा जावे खिच खिच और खांसी।
ਬੋਲੇ ਨਹੀਂ ਜਾਂਦੇ। ਮੈਂ ਪੁੱਛਣਾ ਵੀ ਤੈਨੂੰ ਕਿਵੇਂ ਲੰਘਿਆ ਏ ਮੇਰੇ ਬਿਨ?
ਮੈਨੂੰ ਛੇੜਦਾ ਹੀ ਗੱਲ। ਓਏ, ਅੱਗ ਲੈ
ਮੈਂ ਰਾਤਾਂ ਜਾਗ ਕੇ ਕੱਟੀਆਂ, ਕਿਵੇਂ ਲੰਘਦੇ ਨੇ ਤੇਰੇ ਬਿਨ। ਮੈਂ ਮੈਂ ਸੱਜਣਾ ਫੇਰ ਤੇਰੇ ਲਈ ਇਹ ਅੱਖੀਆਂ ਪਾਪ ਕਰਨੀਆਂ ਨੇ।
ਫੇਰ ਭਰਨੀਆਂ ਨੇ। ਫੇਰ ਭਰਨੀਆਂ ਨੇ, ਤੂੰ ਭੂਆ ਹੋਰ ਪਾਸੇ ਅੱਖਾਂ ਥੱਲੇ।
ਜਦ ਮਿਲ ਕੇ ਬੈਠਾਂਗੇ
ਤਾਂ ਸੱਜਣਾ ਗੱਲਾਂ ਬਹੁਤ ਕਰਨੀਆਂ ਨੇ।
ਜਦ ਮਿਲ ਕੇ ਬੈਠਾਂਗੇ
ਤਾਂ ਗੱਲਾਂ ਬਹੁਤ ਕਰਨੀਆਂ ਨੇ।
ਕੁਝ ਮੇਰੇ ਰੋਣ ਦੀਆਂ,
ਕੁਝ ਮੇਰੇ ਰੋਣ ਦੀਆਂ,
ਤੇਰੇ ਵੱਖ ਹੋਣ ਦੀਆਂ।
ਹਾਏ, ਲਾਉਣਾ ਗਲ ਦੇ
ਦੇ ਨਾਲ ਤੈਨੂੰ ਮੈਂ ਅੱਖਾਂ ਫੇਰ ਭਰਨੀਆਂ ਨੇ।
ਮੈਂ
ਕਿਉਂ?
ਅਗਲਾ ਟੱਪਾ ਵੀਰ।
ਜਦ ਮਿਲ ਕੇ ਬੈਠਾਂਗੇ ਤਾਂ ਗੱਲਾਂ ਬਹੁਤ ਕਰਨੀਆਂ ਨੇ।
ਐਨੀ ਮੈਂ ਤੇਰੇ ਨਾਲੋਂ
ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਓਏ ਇਹਨੂੰ ਕਰੋ ਮੂਹਰੇ ਹਰਮਨ।
ਹਾਂਜੀ, ਕਿੱਦਾਂ ਦਾ ਲੱਗਾ ਜੀ ਤੁਹਾਨੂੰ ਵਲੌਗ? ਤੇ ਕਮੈਂਟ ਕਰਕੇ ਜਰੂਰ ਦੱਸਿਓ। ਲਵ you ਅੰਨੇਵਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਐਦਾਂ ਹੀ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ ਤੇ ਲਵ you ਅੰਨੇਵਾ, ਸਾਡੇ ਨਾਲ ਵਿਆਹ ਇੰਜੋਏ ਕਰਦੇ ਰਹੋ। ਤੇ ਅਸੀਂ ਤੁਹਾਡਾ ਮਾਣ ਤੇ ਤੁਸੀਂ ਸਾਡਾ ਮਾਣ। ਮੈਂ ਭੁੱਲ ਗਿਆ ਗੱਲ, ਮੈਂ ਤੁਹਾਡਾ ਗੱਗੂ ਤੇ ਤੁਸੀਂ ਮੇਰਾ ਮਾਣ, <laughs> ਐਦਾਂ ਹੁੰਦਾ ਜੀ। ਤੇ ਲਵ you ਅੰਨੇਵਾ ਜੀ ਸਾਰਿਆਂ ਨੂੰ। ਸਨੈਪਚੈਟ ਆਈਡੀ ਸੰਧੂ ਗੱਗੂ ਇੱਕ, Sandhu G U G U ਇੱਕ, Sandhu ਪਾ ਕੇ ਇੱਕ ਪਾ ਲਓ। ਇੰਸਟਾਗ੍ਰਾਮ ਹੈਗਾ Gursharan G U R S H A R N dot ਇੱਕ ਸੌ ਸਤਵੰਜਾ ਇੱਕ ਪੰਜ ਸੱਤ। ਸੋ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਿਓ। ਧੰਨਵਾਦ, ਲਵ you ਅੰਨੇਵਾ ਜੀ।